ਹੁਣ ਮਿੰਟੂ ਜੀ ਕਹਿੰਦੇ ਵੀ ਲੋਨ ਲੈਣਾ ਸੌਖਾ ਹੋ ਗਿਆ। ਪਹਿਲਾਂ ਜਦੋਂ ਕੋਈ ਲੋਨ ਵਗੈਰਾ ਲੈਣਾ ਹੁੰਦਾ ਸੀ ਨਾ, ਕੋਈ ਕਿਸੇ ਨੇ ਕੋਈ ਕਾਰ ਮੋਟਰਸਾਈਕਲ ਵੀ ਲੈਣੀ ਹੈ, ਤਾਂ ਸਭ ਤੋਂ ਪਹਿਲਾਂ ਇੱਕ ਉਹ ਅੜ ਜਾਂਦਾ ਸੀ ਸਿਬਲ ਸਕੋਰ। ਉੱਥੇ ਜਾ ਕੇ ਸਾਰਿਆਂ ਦੀ ਗਰਾਰੀ ਫਸ ਜਾਂਦੀ ਸੀ, ਸਿਬਲ ਸਕੋਰ ਲਗਭਗ ਸਾਡਾ ਡਾਊਨ ਹੀ ਹੁੰਦਾ ਸੀ। ਪਰ ਹੁਣ ਕਹਿ ਰਹੇ ਨੇ ਵੀ ਜਿਹੜੀਆਂ ਨਵੀਆਂ ਕੋਈ ਗਾਈਡਲਾਈਨਸ ਆ ਰਹੀਆਂ, ਉਹਦੇ ਹਿਸਾਬ ਨਾਲ ਵੀ ਸਿਬਲ ਸਕੋਰ ਜਿਹੜਾ ਚੈੱਕ ਨਹੀਂ ਹੋਇਆ ਕਰਨਾ, ਉਸ ਤੋਂ ਬਿਨਾਂ ਹੀ ਲੋਨ ਵਗੈਰਾ ਹੋ ਜਾਇਆ ਕਰਨਾ।
ਨਹੀਂ, ਸਿਬਲ ਸਕੋਰ ਦੀ ਇੱਕ ਨਾ ਪ੍ਰੋਬਲਮ ਵੀ ਆ ਕਿ ਜਿੱਦਾਂ ਹੁਣ ਮੰਨ ਲਓ ਤੁਸੀਂ ਕੋਈ ਫਸਟ ਟਾਈਮ ਲੋਨ ਲੈ ਰਹੇ ਹੋ,
ਜੀ।
ਠੀਕ ਹੈ ਨਾ ਜੀ, ਤਾਂ ਕਈ ਵਾਰ ਤੁਹਾਡਾ ਸਿਬਲ ਸਕੋਰ, ਕਿਉਂਕਿ ਲੋਨ ਪਹਿਲਾਂ ਕੋਈ ਚੱਲਿਆ ਨਹੀਂ ਹੁੰਦਾ, ਉਹ ਇੱਕ ਪ੍ਰੋਬਲਮ ਬਣ ਜਾਂਦਾ, ਪ੍ਰੋਬਲਮੈਟਿਕ ਹੋ ਜਾਂਦਾ ਜੀ।
ਹੂੰ ਜੀ। ਹੂੰ ਹੂੰ
ਹੁਣ ਬੈਂਕਾਂ ਦਾ ਜੇ ਦੇਖੀਏ ਤੇ ਇਸ ਵੇਲੇ ਕਹਿ ਲਓ ਕਿ ਮੱਥਾ ਜਿਹੜਾ ਤਪਣ ਡਿਆ ਬੁਖਾਰ ਦੇ ਨਾਲ, ਕਿਉਂਕਿ ਮੁੰਡੇ ਨੇ ਗਾਣਾ ਗਾਇਆ ਸੀਗਾ ਨਾ, ਬਾਰੀ ਜੀ ਖੜਕਾ ਕੇ ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀਏ ਟਕ ਟਕ, ਠੀਕ ਹੈ ਜੀ।
ਹੂੰ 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 ਦਰਸ਼ਨ ਖੇਲਾ ਸ਼ਾਇਦ,
ਉਹ ਬਾਅਦ ਚ ਸ਼ਾਇਦ ਦਰਸ਼ਨ
ਅ, ਦਰਸ਼ਨ ਕੁਝ ਹੋਰ ਸੀ।
ਨਹੀਂ, ਹਾਂਜੀ ਦਰਸ਼ਨ ਉਹਦਾ ਪਿੰਡ ਸੀਗਾ ਕੋਈ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਲੱਖੇ ਵਾਲਾ,
ਹਾਂਜੀ, ਉਹ ਵੀ ਦੱਸ ਦੇਣਾ ਦਰਸ਼ਨ ਲੱਖੇ ਵਾਲੀ ਜੀ।
ਹਾਂਜੀ, ਤੇ ਉਹ ਬਾਅਦ ਚ ਬੱਬੂ ਮਾਨ ਕੋਲ ਵੀ ਗਿਆ ਸੀਗਾ।
ਜੀ ਜੀ।
ਤਾਂ ਗੱਲ ਇਹ ਹੈ ਕਿ ਮਤਲਬ ਕਿ ਬੈਂਕਾਂ ਨੂੰ ਤੇ ਮੱਥਾ ਜਿਹੜਾ ਨਾ ਤਪਦਾ ਨਜ਼ਰ ਆਉਂਦਾ ਹੈ, ਤਾਂ ਲੋਨ ਦੀ ਡਿਮਾਂਡ ਜਿੰਨੀ ਜ਼ਿਆਦਾ ਹੋਏਗੀ, ਬੈਂਕਾਂ ਨੂੰ ਇੰਟਰਸਟ ਆਏਗਾ, ਤਾਂ ਬੈਂਕ ਉਨੇ ਹੀ ਹਰੇ ਭਰੇ ਹੋਣਗੇ, ਉਨਾ ਹੀ ਤੁਹਾਨੂੰ ਐਫ ਡੀ ਤੇ ਵਿਆਜ ਵੱਧ ਮਿਲੇਗਾ।
ਹੂੰ ਜੀ। ਹੂੰ ਹੂੰ ਹੂੰ
ਯਾਨੀ ਇੱਕ ਸਾਈਕਲ ਹੈ, ਮੈਂ ਉਧਰ ਨਹੀਂ ਜਾਂਦਾ।
ਜੀ।
ਹੁਣ ਇਹ ਕੀ ਕਰ ਰਹੇ ਆ, ਸ਼ਾਇਦ ਇਹ ਲਿਆ ਰਹੇ ਆ ਕਿ ਬਈ ਜਿਹੜਾ ਸਿਬਲ ਸਕੋਰ ਆ ਉਹਨੂੰ ਛੱਡ ਦਿਓ, ਇੱਕ ਯੂ ਐਲ ਆਈ ਹੁੰਦੀ ਆ ਉਹਨੂੰ ਵੀ ਛੱਡ ਦਿਓ ਤੁਸੀਂ, ਮਤਲਬ ਕਿ ਸਾਦੇ ਢੰਗ ਨਾਲ ਸਮਝਣਾ, ਹਾਂਜੀ ਛੱਡ ਦਿੰਦੇ ਹੋ ਵੀ ਕਿ ਬਈ ਇੱਦਾਂ ਕਰੋ ਕਿ ਇਹ ਬੰਦੇ ਦਾ ਵੇਖੋ ਕਿ ਉਹਦੀ ਇਨਕਮ ਕਿੰਨੀ ਕੁ ਆ, ਟ੍ਰਾਂਜੈਕਸ਼ਨਾਂ ਕੀ ਆ, ਤੇ ਉਹਦੀ ਖਰੀਦਦਾਰੀ ਕੀ ਆ, ਯੂ ਪੀ ਆਈ ਪੇਮੈਂਟ ਲੈਣ ਦੇਣ ਕੀ ਆ, ਮੈਂ ਆਹ ਚੀਜ਼ਾਂ ਚੈੱਕ ਕਰੋ।
ਟੈਕਨੀਕਲ ਜਿਹਾ ਕੰਮ ਹੈ ਉਹ। ਜੀ। ਹੂੰ ਜੀ।
ਤੇ ਇਹਦਾ ਮਤਲਬ ਹੈ ਕਿ ਉਹਦਾ ਲੈਣ ਦੇਣ ਸੋਹਣਾ ਚੱਲਦਾ ਹੈ, ਬਸ ਇਹ ਚੀਜ਼ ਦੇਖ ਲਓ, ਛੱਡੋ, ਹਾਂਜੀ ਸਿਬਲ ਸਕੋਰ ਛੱਡੋ।
ਹੂੰ ਆਹੋ, ਵੀ ਕਿਤੇ ਲੈ ਕੇ ਕਿਤੇ ਦੇ ਰਿਹਾ ਤੇ ਨਾਲ ਚੱਲ ਰਿਹਾ ਕੰਮ। ਜੀ।
ਤਾਂ ਇਹ ਇੱਕ ਮੇਰੇ ਖਿਆਲ ਦੇ ਨਾਲ ਚੰਗੀ ਚੀਜ਼ ਵੀ ਹੈ ਬਿਲਕੁਲ।
ਹੂੰ
ਅੱਜ ਵੀ ਹੁਣ ਇੱਕ ਕਮੈਂਟ ਪੜ੍ਹੋ ਤੁਸੀਂ, ਬੜਾ ਖੂਬਸੂਰਤ ਕਮੈਂਟ ਹੈ ਤੇ ਬੜਾ ਧਿਆਨ ਦੇਣ ਵਾਲਾ ਹੈ। ਜੱਟ ਔਨ ਫਾਇਰ ਕਹਿੰਦੇ ਕਿ ਜੇ ਤੁਸੀਂ ਗਰੰਟੀ ਪਾਈ ਹੈ ਤਾਂ ਵੀ ਸਿਬਲ ਸਕੋਰ ਘਟ ਜਾਂਦਾ, ਇਹ ਪ੍ਰੋਬਲਮ ਹੈ।
ਹੂੰ
ਹੁਣ ਦੇਖੋ ਗੱਲ ਇਹ ਹੈ ਕਿ ਇੱਕ ਫਾਰਮੈਲਿਟੀ ਹੈ, ਫਾਰਮੈਲਿਟੀ ਮੰਨ ਲਓ ਮੈਂ ਗਰੰਟਰ ਹਾਂ, ਕਿਸੇ ਦੀਆਂ ਕਿਸ਼ਤਾਂ ਟੁੱਟ ਰਹੀਆਂ ਨੇ, ਸਿਬਲ ਸਕੋਰ ਮੇਰਾ ਡਾਊਨ ਹੋ ਰਿਹਾ, ਉਹ ਭਰ ਵੀ ਰਿਹਾ, ਪੈਨਲਟੀ ਵੀ ਦੇ ਰਿਹਾ ਜਾਂ ਨਿਬੇੜਾ ਵੀ ਕਰ ਰਿਹਾ, ਪਰ ਸਿਬਲ ਸਕੋਰ ਦੋਨਾਂ ਦਾ ਹੀ ਪ੍ਰਭਾਵਿਤ ਹੋ ਰਿਹਾ।
ਹਾਂ। ਹੂੰ ਜੀ। ਹੈਗੀ ਪ੍ਰੋਬਲਮ ਜੀ। ਹੂੰ ਜੀ।
ਤੇ ਫਿਰ ਗਰੰਟਰ ਦੀ, ਜਦੋਂ ਤੁਹਾਡੇ ਕੋਲ ਸਾਰਾ ਕੁਝ ਹੁੰਦਾ, ਗਰੰਟਰ ਦੀ ਜਿਹੜੀ ਫਾਰਮੈਲਿਟੀ ਛੱਡੋ, ਅਗਲੇ ਦਾ ਕਿਉਂ ਸਿਬਲ ਪ੍ਰਭਾਵਿਤ ਕਰਦੇ ਹੋ?
ਜੀ ਜੀ ਜੀ।
ਸੋ ਇਹ ਕੁਝ ਸਮੱਸਿਆਵਾਂ ਸੀ ਜਿਵੇਂ ਆਪਣੇ ਭਾਈ ਸਾਹਿਬ ਨੇ ਲਿਖਿਆ ਹੈ। ਤਾਂ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਹੁਣ ਇਹਨਾਂ ਨੇ ਪਹਿਲ ਕਦਮੀ ਕੀਤੀ ਆ ਕਿ ਸਿੱਧਾ ਇਹੀ ਫੰਡਾ ਚੱਕੋ ਬਾਕੀ ਲਾਗੂ ਹੋਣ 'ਚ ਥੋੜਾ ਟਾਈਮ ਲੱਗੇਗਾ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਜਿੰਨਾ ਕੁ ਮੈਂ ਇਸ ਚੀਜ਼ ਨੂੰ ਸਮਝਿਆ ਕਿ ਲੋਨ ਦੀ ਡਿਮਾਂਡ ਜਿਹੜੀ ਹੈ, ਛੋਟੇ ਲੋਨ ਜਾਂ ਦਰਮਿਆਨੇ ਲੋਨ, ਉਹ ਵਧਾਉਣ ਵਾਸਤੇ ਇਹਨਾਂ ਨੇ ਅਜਿਹਾ ਕੀਤਾ ਕਿ ਇਹ ਅੜਚਨ ਵੀ ਦੂਰ ਕਰ ਦਿਓ ਜੀ।
ਹੂੰ। ਜੀ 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 ਮਿੰਟੂ ਜੀ, ਚਲੋ ਇਹ ਅੜਚਨ ਤੇ ਦੂਰ ਹੋ ਗਈ ਮਿੰਟੂ ਜੀ, ਪਰ ਇੱਕ ਕਮੈਂਟ ਨਾ ਪੜ੍ਹੇ ਬਿਨਾਂ ਆਪਾਂ ਜਾ ਨਹੀਂ ਸਕਦੇ। ਮਲੂਕ ਸਿੰਘ ਜੀ ਦਾ ਕਮੈਂਟ ਹੈ ਤੇ ਨਿਰਮਲ ਸਿੰਘ ਜੀ ਦਾ ਵੀ ਕਮੈਂਟ ਹੈ।
ਨਹੀਂ, ਕੋਈ ਗੱਲ ਨਹੀਂ ਜੀ।
ਇਹ ਤੇ ਕਹਿ ਰਹੇ ਨੇ ਕਿ ਦਰਬਾਰ ਸਾਹਿਬ ਨੂੰ ਉਡਾਉਣ ਵਾਲੀ ਧਮਕੀ ਕਹਿੰਦੇ ਦੁਬਾਰਾ ਫੇਰ ਆ ਗਈ ਹੈ। ਹੁਣ ਇਹ ਨਹੀਂ ਪਤਾ ਵੀ ਇਹ ਕੱਲ੍ਹ ਵਾਲੀਆਂ ਧਮਕੀਆਂ ਤੋਂ ਬਾਅਦ ਦੀ ਕੋਈ ਗੱਲ ਕਰ ਰਹੇ ਹੈ ਜਾਂ ਫਿਰ ਚੱਲਦੇ ਸਮੇਂ 'ਚ ਕੋਈ ਹੋਈ, ਪਰ ਹੈ ਸੱਚੀ ਚਿੰਤਾਜਨਕ ਗੱਲ ਹੈ ਇਹ।
ਹਾਂਜੀ, ਉਹ ਵੀ ਦੇਖ ਲੈਂਦੇ ਹਾਂ ਬਾਅਦ ਦੇ ਵਿੱਚ। ਹਾਂਜੀ, ਕਿੱਦਾਂ ਹੋਇਆ ਕਿੱਦਾਂ ਨਹੀਂ। ਚਿੰਤਾਜਨਕ।